ਤਾਂ ਅਲਾਇੰਸ ਹੋ ਜਾਂਦਾ ਹੈ Congress ਦਾ ਤੇ ਆਪ ਪਾਰਟੀ ਦਾ, ਤੇ ਫਿਰ ਹੁੰਜਾ ਫਿਰ ਜਿੱਤ ਹੋਊਗੀ Punjab ਦੇ ਵਿੱਚ ਲੋਕ ਸਭਾ 'ਚ।
ਤੁਸੀਂ ਕਹਿ ਰਹੇ ਹੋ ਕਿ ਹੁੰਜਾ ਫੇਰ ਜਿੱਤ ਹੋ ਸਕਦੀ ਹੈ ਕਿ ਅਗਰ ਆਮ ਆਦਮੀ ਪਾਰਟੀ ਤੇ Congress ਰਿਲਾਇੰਸ ਕਰਦੀਆਂ, ਗੱਠਜੋੜ ਕਰਦੀਆਂ ਨੇ Punjab ਦੇ ਵਿੱਚ, ਫਿਰ ਤੁਹਾਡਾ ਕੀ ਬਣੇਗਾ? ਕਿ ਐਮਪੀ ਦੀ ਟਿਕਟ ਅਗਰ ਖਰੜ ਤੋਂ Congress ਨੂੰ ਦੇ ਦਿੱਤੀ ਮਹਾਗਠਬੰਧਨ ਦੇ ਵਿੱਚ, ਗੱਠਜੋੜ ਦੇ ਵਿੱਚ, ਤਾਂ ਤੁਸੀਂ ਵੋਟ ਪਾਓਗੇ Congress?
ਜੋ ਪਾਰਟੀ ਹਾਈ ਕਮਾਂਡ ਹਿੱਤ ਵਿੱਚ ਫੈਸਲਾ ਕਰੇਗੀ ਸੂਬੇ ਦੇ ਪਾਰਟੀ ਦੀ, ਮਨਜ਼ੂਰ ਹੋਏਗਾ।
ਗੱਠਜੋੜ ਤੋਂ ਬਾਅਦ ਜਦੋਂ ਰੈਲੀ ਕਰਨ ਵਾਸਤੇ ਰਾਹੁਲ ਗਾਂਧੀ ਜੀ ਜਾਂ ਫਿਰ ਸੋਨੀਆ ਗਾਂਧੀ ਜੀ ਆਉਂਦੇ ਨੇ, ਤਾਂ ਕਿਵੇਂ ਦੋਨੋਂ ਤੁਸੀਂ ਇੱਕ ਸਟੇਜ ਦੇ ਉੱਤੇ ਕਿਵੇਂ ਅੱਖਾਂ ਦੇ ਨਾਲ ਅੱਖਾਂ ਮਿਲਾਉਣਗੇ? ਕਿਉਂਕਿ ਤੁਸੀਂ ਬਹੁਤ ਦੇਰ ਸੇਵਾ ਕੀਤੀ, ਤੁਸੀਂ ਹਮੇਸ਼ਾ ਉਹਨਾਂ ਨੂੰ ਪਾਰਟੀ ਛੱਡਣ ਤੋਂ ਬਾਅਦ ਭੰਡਿਆ ਹੀ ਬਹੁਤ ਹੈ।
ਉਹ ਸਮੀਕਰਨ Punjab ਦੇ ਹਿੱਤ ਵਿੱਚ ਜਾਂ ਇਹਨਾਂ ਪਾਰਟੀਆਂ ਹਿੱਤ 'ਚ ਹੋਣਗੇ, ਝਾੜੂ ਦੇ ਜਾਂ ਪੰਜੇ ਦੇ, ਉਹ ਦੇਖ ਕੇ ਲੀਡਰਾਂ ਨੇ ਫੈਸਲਾ ਕਰਨਾ, ਜੋ ਕੁਛ ਕਰਨਾ ਸਾਨੂੰ ਮਨਜ਼ੂਰ ਹੋਏਗਾ।
ਬੀਤੇ ਦਿਨੀ ਭਾਰਤ ਦੇਸ਼ ਦੇ ਵਿੱਚ ਗੱਠਜੋੜ ਹੋਇਆ ਹੈ, ਰਿਲਾਇੰਸ ਹੋਇਆ ਵੱਡਾ, ਸਾਰੀ ਪਾਰਟੀਆਂ ਨੇ ਮਿਲ ਕੇ ਇੱਕ ਵੱਡਾ ਰਿਲਾਇੰਸ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਭਾਜਪਾ ਨੂੰ ਐਮਪੀ ਚੋਣਾਂ ਦੇ ਵਿੱਚ ਹਰਾਉਣਾ ਹੈ। ਤਾਂ ਇਸੇ ਨੂੰ ਲੈ ਕੇ ਕੁਝ ਪਾਰਟੀਆਂ ਇਸ ਚੀਜ਼ ਦਾ ਇਤਰਾਜ਼ ਵੀ ਕਰ ਰਹੀਆਂ ਨੇ। ਭਾਵੇਂ Congress ਦੀ ਗੱਲ ਕਰੀਏ, ਉਹਨਾਂ ਵੱਲੋਂ ਦੱਸਿਆ ਗਿਆ ਕਿ Punjab ਦੇ ਵਿੱਚ ਰਿਲਾਇੰਸ ਨਹੀਂ ਹੋਣਾ ਚਾਹੀਦਾ, ਕਿਉਂਕਿ Congress ਬਹੁਤ ਮਜ਼ਬੂਤ ਪਕੜ ਦੇ ਨਾਲ ਇਸ ਵਾਰ ਐਮਪੀ ਚੋਣਾਂ ਦੇ ਵਿੱਚ ਜਿੱਤ ਹਾਸਲ ਕਰੇਗੀ Punjab ਤੋਂ। ਪਰ ਦੂਜੇ ਪਾਸੇ ਇਸ ਰਿਲਾਇੰਸ ਦੀ ਸ਼ੁਰੂਆਤ ਹੋ ਗਈ ਹੈ ਚੰਡੀਗੜ੍ਹ ਤੋਂ। ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਜੋ ਖਿੱਚੋਤਾਣੀ ਚੱਲ ਰਹੀ ਸੀ, ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਨਾਲ Congress ਨੇ ਗੱਠਜੋੜ ਕੀਤਾ ਹੈ, ਅਲਾਇੰਸ ਕੀਤਾ ਹੈ। ਤਾਂ Congress ਦੇ ਵਰਗ ਜਿਹੜੇ ਲੀਡਰ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਰਾਘਵ ਚੱਢਾ ਵੱਲੋਂ ਵੀ ਇਹ ਕਿਹਾ ਗਿਆ ਕਿ ਸਾਡਾ ਪਹਿਲਾ ਗੱਠਜੋੜ ਦੇਖ ਕੇ ਹੀ ਭਾਜਪਾ ਡਰ ਗਈ ਹੈ, ਜਿਸ ਨੂੰ ਲੈ ਕੇ ਚੋਣ ਜਿਹੜੀ ਮੁਲਤਵੀ ਕਰਾ ਦਿੱਤੀ ਹੈ। ਤਾਂ ਪਰ ਸਵਾਲ ਵੱਡੇ ਇਹ ਨੇ ਕਿ ਜਿਹੜੇ ਪਹਿਲਾਂ ਦਿੱਗਜ ਨੇਤਾ Congress ਦੇ ਵਿੱਚ ਸੀ, ਉਹਨਾਂ ਨੇ Congress ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਤਾਂ ਆਮ ਆਦਮੀ ਪਾਰਟੀ ਦਾ ਪੱਲਾ ਫੜਨ ਤੋਂ ਬਾਅਦ ਹੁਣ ਅਗਰ ਜੇ Punjab ਦੇ ਵਿੱਚ ਰਿਲਾਇੰਸ Congress ਦੇ ਨਾਲ ਹੁੰਦਾ ਹੈ, ਤਾਂ ਉਹਨਾਂ ਦੀ ਕਿੰਨੀ ਕੁ ਪੁੱਛਗਿੱਛ ਉਸ ਗੱਠਜੋੜ ਦੇ ਵਿੱਚ ਹੋਏਗੀ ਜਾਂ ਫਿਰ ਉਹ ਇਸ ਚੀਜ਼ ਤੇ ਕਿਵੇਂ ਸੋਚਦੇ ਨੇ? ਤਾਂ ਇਸ ਨੂੰ ਲੈ ਕੇ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ, ਜੋ ਕਿ ਕਾਫੀ ਲੰਬਾ ਸਮਾਂ Congress ਦੇ ਵਿੱਚ ਰਹਿ ਕੇ ਐਮਐਲਏ ਬਣਦੇ ਰਹੇ, ਕੈਬਨਿਟ ਮੰਤਰੀ ਵੀ ਬਣੇ ਨੇ, ਤੇ ਦੂਜੇ ਪਾਸੇ ਕਾਫੀ ਪਹੁੰਚਦਾਰ ਲੀਡਰ ਮੰਨੇ ਜਾਂਦੇ ਨੇ, ਇਸ ਨੂੰ ਲੈ ਕੇ ਸਾਡੇ ਨਾਲ ਜਗਮੋਹਨ ਸਿੰਘ ਕੰਗ ਨੇ। ਕੰਗ ਸਾਹਿਬ, ਇੱਕ ਪਾਸੇ ਤੁਸੀਂ 40 ਸਾਲ ਦੇ ਕਰੀਬ ਦੱਸਿਆ ਸੀ ਪਹਿਲਾਂ ਵੀ ਕਿ Congress ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕੀਤੀ ਹੈ, ਪਰ ਦੂਜੇ ਪਾਸੇ ਤੁਸੀਂ ਹੁਣ 2022 ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਆਮ ਆਦਮੀ ਪਾਰਟੀ ਦਾ ਪੱਲਾ ਫੜਨ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਤੇ Congress ਮਹਾਗਠਬੰਧਨ ਕਰ ਰਹੀ ਹੈ ਕਿ ਅਸੀਂ ਇਕੱਠੇ ਹੋ ਕੇ ਚੋਣਾਂ ਲੜਾਂਗੇ, ਜਿਹਦੀ ਸ਼ੁਰੂਆਤ ਚੰਡੀਗੜ੍ਹ ਤੋਂ ਹੋ ਗਈ। ਫਿਰ ਤੁਹਾਡੀ ਪੁੱਛਗਿੱਛ ਕਿਵੇਂ ਰਹੇਗੀ ਹੁਣ ਇਸ ਦੇ ਵਿੱਚ? ਕਿਉਂਕਿ ਤੁਸੀਂ ਤਾਂ ਦੋਨੋਂ ਪਾਸੋਂ ਕੋਈ ਲੱਗਦੇ ਕਿ Congress ਛੱਡ ਵੀ ਗਈ ਦਿੱਤਾ, ਦੂਜੇ ਪਾਸੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ, ਆਮ ਆਦਮੀ ਪਾਰਟੀ ਹੁਣ ਗੱਠਜੋੜ ਕਰ ਰਹੀ ਹੈ।
ਤੁਸੀਂ ਦੇਖੋ, ਹੁਣੇ ਗੱਲ ਕੀਤੀ ਹੈ ਇੰਡੀਆ ਗੱਠਜੋੜ ਦੀ ਕੀਤੀ ਹੈ ਨੈਸ਼ਨਲ ਲੈਵਲ ਤੇ। ਇਹ ਸ਼ਾਇਦ ਇਤਿਹਾਸ ਵਿੱਚ ਪਹਿਲਾਂ ਇਕੱਲੀ Congress ਪਾਰਟੀ ਸੈਂਟਰ ਸਰਕਾਰ ਬਣਾਉਂਦੀ ਰਹੀ ਹੈ, ਲੇਕਿਨ ਉਸ ਤੋਂ ਬਾਅਦ ਐਨਡੀਏ ਆਈ, ਭਾਜਪਾ ਕਹਿ ਲਓ, ਫਿਰ ਯੂਪੀਏ ਆਈ, ਜਾਣੀ ਕਿ ਨਾ ਮਜਬੂਰ ਹੋ ਕੇ ਪਾਰਟੀਆਂ ਨਾਲ ਅਲਾਇੰਸ ਕਰਕੇ ਆਪਣੀ ਨਫਰੀ ਵਧਾਉਣੀ ਪਈ, ਪਾਰਲੀਮੈਂਟ ਦੇ ਵਿੱਚ ਐਮਪੀ ਵਧਾਉਣੇ ਪਏ, ਤਾਂ ਅਲਾਇੰਸ ਹੋਇਆ, ਤਾਂ ਜਾ ਕੇ ਸਰਕਾਰਾਂ ਬਣੀਆਂ। ਹੁਣ ਵੀ ਆਮ ਜੋ Congress ਪਾਰਟੀ ਦਾ ਜਾਂ ਆਪ ਪਾਰਟੀ ਸਾਡੀ ਦਾ ਕਹਿਣਾ ਹੈ, ਉਹ ਲੀਡਰਾਂ ਦਾ ਕਹਿਣਾ ਹੈ ਸਾਰੀ ਪਾਰਟੀਆਂ ਦਾ ਕਿ ਕੇਂਦਰ ਵਿੱਚ ਮੋਦੀ ਸਰਕਾਰ, ਭਾਜਪਾ ਸਰਕਾਰ ਬਹੁਤ ਧੱਕਾ ਕਰ ਰਹੀ ਹੈ, ਈਡੀ ਵਰਤ ਰਹੀ ਹੈ, ਸੀਬੀਆਈ ਵਰਤ ਰਹੀ ਹੈ ਤੇ ਅੰਨ੍ਹੇਵਾਹੀ ਜੋ ਕੰਮ ਕਰ ਰਹੀ ਹੈ, ਕਾਰਵਾਈਆਂ, ਸਭ ਲੀਡਰਾਂ ਨੂੰ ਫੜ ਕੇ ਅੰਦਰ ਦੇਣ ਲੱਗੀ ਹੋਈ ਤਾਂ ਕਿ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਅਸੀਂ ਲੋਕ ਸਭਾ ਤੋਂ ਕਿਸੇ ਲੀਡਰ ਨੂੰ ਬਾਹਰ ਨਾ ਰਹਿਣ ਦਈਏ, ਸਾਡੀ ਮਨਮਾਨੀ ਕਰ ਸਕੀਏ। ਉਹਨੂੰ ਸੋਚ ਸਮਝ ਕੇ ਸਾਰੀ ਪਾਰਟੀਆਂ ਨੇ ਫੈਸਲਾ ਕੀਤਾ ਕਿ ਇੰਡੀਆ ਗੱਠਜੋੜ ਬਣਾਈਏ। ਇੰਡੀਆ ਗੱਠਜੋੜ ਵਿੱਚ ਹਿੰਦੁਸਤਾਨ ਲੈਵਲ ਦੀਆਂ ਕਈ ਪਾਰਟੀਆਂ ਨੇ, ਸਭ ਦੇ ਆਪਣੇ ਪਾਲਿਸੀ ਪ੍ਰੋਗਰਾਮ ਨੇ, ਸੂਬਾ ਪੱਧਰ ਤੇ ਕਾਰਗੁਜ਼ਾਰੀ ਹੈ। ਉਹਦੇ ਵਾਸਤੇ ਮੈਂ ਮਹਿਸੂਸ ਕਰਦਾ, ਜੋ ਟੀਵੀ ਕਹਿੰਦੀ ਹੈ, ਪ੍ਰੈਸ ਕਹਿੰਦੀ ਹੈ, ਕਾਫੀ ਅੜਚਨਾਂ ਮੁਸ਼ਕਲਾਂ ਪੈ ਰਹੀਆਂ ਸਮਝੌਤਾ ਹੋਣ ਵਾਸਤੇ, ਸੀਟਾਂ ਦੀ ਵੰਡ ਵੀ ਹੈ। ਪਰ ਇੱਕ ਪਾਸੇ ਸਾਰੇ ਮੋਦੀ ਸਾਹਿਬ ਤੋਂ ਮੈਂ ਕੀ ਕਹਾਂ ਡਰ ਕੇ ਜਾਂ ਉਹਨਾਂ ਨੂੰ ਉਤਾਰਨ ਵਾਸਤੇ ਇੰਡੀਆ ਗੱਠਜੋੜ ਬਣਾਇਆ ਹੈ। ਹੁਣ ਇਹ ਗੱਠਜੋੜ ਵਾਸਤੇ ਸੀਟਾਂ ਦੀ ਵੰਡ ਹੋਣੀ ਹੈ। Punjab ਵਿੱਚ ਵੀ ਇਹਦੇ ਵਾਸਤੇ ਗੱਲਬਾਤ ਚੱਲ ਰਹੀ ਹੈ। ਤੁਸੀਂ ਗੱਲ ਚੰਡੀਗੜ੍ਹ ਕੀਤੀ ਹੈ, ਚੰਡੀਗੜ੍ਹ ਵਿੱਚ ਵੀ ਜਦੋਂ ਦੋਨਾਂ ਪਾਰਟੀਆਂ ਨੇ ਦੇਖਿਆ ਕਿ ਅਸੀਂ ਬੀਜੇਪੀ ਨੂੰ ਢਾਹ ਕਿਵੇਂ ਲਾ ਸਕਦੇ ਹਾਂ, ਪਵਨ ਬੰਸਲ ਤੇ ਰਾਘਵ ਚੱਢਾ ਜੀ ਦੀ ਮੀਟਿੰਗ ਆਪਸ 'ਚ ਹੋਈ। ਪਵਨ ਬੰਸਲ ਰੇਲ ਮੰਤਰੀ ਸਾਬਕਾ, ਉਹਨਾਂ ਨੇ ਪਾਰਟੀ ਹਿੱਤ ਵਿੱਚ ਸੋਚਿਆ ਕਿ ਅਸੀਂ ਇਕੱਠੇ ਇਲੈਕਸ਼ਨ ਲੜੀਏ ਤਾਂ ਸਾਡੇ ਕੌਂਸਲਰ ਵੱਧ ਜਾਣਗੇ ਤਾਂ ਅਸੀਂ ਮੇਅਰ ਬਣਾ ਸਕਦੇ ਹਾਂ। ਪਰ ਜੋ ਕੱਲ੍ਹ ਉੱਥੇ ਹੋਇਆ ਬੜਾ ਮੰਦਭਾਗਾ ਹੋਇਆ, ਪਰ ਇਹ ਮੇਰੇ ਵਾਸਤੇ ਕੋਈ ਨਵੀਂ ਗੱਲ ਨਹੀਂ ਹੈ, ਇਹ ਬੜਾ ਇੱਕ ਹੋਣ ਵਾਲੀ ਗੱਲ ਹੀ ਸੀ, ਉਹ ਇੰਝ ਹੀ ਹੋਣਾ ਸੀ, ਇਲੈਕਸ਼ਨ ਮੁਲਤਵੀ ਹੋਣਾ ਸੀ, ਕਿਉਂਕਿ ਹੁਣ ਜਿੰਨੇ ਐਮਸੀ ਸਾਹਿਬਾਨ ਇਕੱਠੇ ਹੋਏ ਨੇ, ਕੌਂਸਲਰ ਸਾਹਿਬਾਨ ਸਾਡੇ ਚੰਡੀਗੜ੍ਹ ਦੇ, ਯੂਟੀ ਦੇ, ਉਹ ਇਕੱਠੇ ਰਹਿੰਦੇ ਨੇ, ਕਿੱਥੇ ਰਹਿੰਦੇ ਨੇ, ਕਿਵੇਂ ਰਹਿੰਦੇ ਨੇ, ਕਿਉਂਕਿ ਹੁਣ ਹਾਰਸ ਟ੍ਰੇਡਿੰਗ ਹੋਣੀ ਹੈ। ਅੱਜ ਮੈਂ ਪੜ੍ਹਿਆ ਫਰਵਰੀ ਦੇ ਪਹਿਲੇ ਹਫ਼ਤੇ ਸ਼ਾਇਦ ਡੀਸੀ ਸਾਹਿਬ ਨੇ ਕਿਹਾ ਇਲੈਕਸ਼ਨ ਹੋਣੇ ਹੈ ਮੇਅਰ ਦਾ, ਬਹੁਤ ਲੰਬਾ ਸਮਾਂ ਪਿਆ ਹੈ, ਖਿੱਚੋ ਧੂਹ ਹੋਣੀ ਹੈ, ਰੱਬ ਜਾਣੇ ਕੀ ਬਣਨਾ। ਲੇਕਿਨ ਇਹ ਸਾਰੀਆਂ ਜੋ ਗੱਲਾਂ ਹੋ ਰਹੀਆਂ ਨੇ ਹਿੰਦੁਸਤਾਨ 'ਚ, ਸਿਧਾਂਤਾਂ ਦੇ ਖਿਲਾਫ, ਵੈਲਿਊਜ਼, ਕੀਮਤਾਂ ਕਦਰਾਂ ਖਿਲਾਫ ਹੋ ਰਹੀਆਂ, ਲੋਕਤੰਤਰ ਦਾ ਘਾਣ ਕਰਕੇ ਇੰਝ ਨਹੀਂ ਹੋਣਾ ਚਾਹੀਦਾ, ਪਹਿਲਾਂ ਕਦੇ ਇੰਝ ਹੋਇਆ ਨਹੀਂ ਹੈ। ਤੇ ਸਵਾਲ ਹੈ Punjab ਵਿੱਚ, Punjab ਵਿੱਚ ਮੈਨੂੰ ਬਹੁਤ ਘੁੰਮਣ ਦਾ ਮੌਕਾ ਮਿਲਦਾ, ਆਪਣੇ ਹਲਕੇ ਮੋਰਿੰਡਾ ਖਰੜ ਜਾਂਦੇ ਹੀ ਰਹਿੰਦਾ ਮੈਂ, ਸੂਬੇ ਵਿੱਚ ਵੀ ਮੈਂ ਤਿੰਨ ਵਾਰੀ ਮੰਤਰੀ Punjab ਸਰਕਾਰ 'ਚ ਰਿਹਾ, ਬੜੇ ਲਿੰਕ ਲੋਕ ਬੁਲਾਉਂਦੇ, ਮੈਂ ਜਾਂਦਾ। ਆਮ ਜਿਹੜਾ ਵਰਕਰ ਹੈ ਉਹਦੀ ਇਹ ਭਾਵਨਾ ਹੈ, ਮੈਂ ਪਬਲਿਕ ਪਰਸੈਪਸ਼ਨ ਦੱਸਣ ਲੱਗਿਆ, ਆਪਣੀ ਗੱਲ ਨਹੀਂ ਕਰ ਰਿਹਾ, ਕਿ ਜੇ ਤਾਂ ਅਲਾਇੰਸ ਹੋ ਜਾਂਦਾ ਹੈ Congress ਦਾ ਤੇ ਆਪ ਪਾਰਟੀ ਦਾ, ਤੇ ਫਿਰ ਹੁੰਜਾ ਫਿਰ ਜਿੱਤ ਹੋਊਗੀ Punjab ਦੇ ਵਿੱਚ ਲੋਕ ਸਭਾ 'ਚ ਦੋਨਾਂ ਪਾਰਟੀਆਂ ਦੀ, ਤੇ ਅਕਾਲੀ ਤੇ ਭਾਜਪਾ ਇਕੱਠੇ ਹੋਣਗੇ ਹੋਣਗੇ ਅਨਸਰਦੇ ਨੂੰ, ਇੱਕ ਦੋ ਰਾਏ ਹੈ ਨਹੀਂ। ਇਹ ਮੇਰੀ ਭਵਿੱਖਬਾਣੀ ਸਮਝ ਲਓ, ਮੇਰੀ ਸਮਝ ਲਓ, ਅਨਸਰਦੇ ਨੂੰ ਇਕੱਠੇ ਨੇ ਹੋਣਾ, ਨਹੀਂ ਤਾਂ ਖੇਰੂ ਖੇਰੂ ਹੋ ਜਾਣਗੇ। ਤੇ ਜੇ ਕਿਤੇ ਇਹ ਪਾਰਟੀਆਂ ਇਕੱਠੀਆਂ ਨਹੀਂ ਹੁੰਦੀਆਂ, ਸੀਟਾਂ ਦੀ ਵੰਡ ਲੈ ਕੇ ਨਹੀਂ ਅੜਿੱਕਾ ਬਣਦਾ, ਇੱਕ ਹੋਰ ਗੱਲ ਹੁੰਦੀ ਹੈ, ਤਾਂ ਇਹ ਸੀਟਾਂ ਪਤਾ ਨਹੀਂ ਕੀ ਬਣਨੀ ਹੈ, ਸੀਟਾਂ ਵੰਡ ਕੇ ਆਉਣਗੀਆਂ। 2, 4, 5 Congress ਨੂੰ ਆ ਸਕਦੀਆਂ, ਇੰਨੀਆਂ ਭਾਜਪਾ ਨੂੰ ਜਾ ਸਕਦੀਆਂ, ਅਕਾਲੀਆਂ ਨੂੰ ਇੰਨੀ ਜਾ ਸਕਦੀਆਂ, ਝਾੜੂ ਨੂੰ। ਸੋ ਇਸ ਕਰਕੇ ਇਹ ਸੋਚਣ ਵਾਲੀ ਗੱਲ ਹੈ, ਹਾਈ ਕਮਾਂਡ ਨੇ ਦੇਖਣਾ ਹੈ। ਦੋਨੋਂ ਪਾਰਟੀਆਂ ਜਿਹੜੇ ਸਾਡੇ ਲੱਗੇ ਹੋਏ ਨੇ ਦਿੱਲੀ ਵਿੱਚ, ਕੇਜਰੀਵਾਲ ਜੀ ਨੇ, ਸੋਨੀਆ ਗਾਂਧੀ, ਖੜਗੇ ਸਾਹਿਬ ਨੇ, ਕਿ ਕਿਵੇਂ ਅਸੀਂ ਮੋਦੀ ਸਾਹਿਬ ਨੂੰ ਢਾਹ ਲਾ ਸਕਦੇ ਹਾਂ। ਇਹ ਬੜੀ ਉਹਨਾਂ ਇੱਕ ਕਿਸਮ ਦੀ ਸੋਚੀ ਸਮਝੀ, ਉਹ ਇੱਕ ਕਿਸਮ ਦਾ ਮੈਂ ਸਮਝਦਾ ਪਲਾਨ ਹੈ। ਸਿਰੇ ਚੜ੍ਹਦੀ ਨਹੀਂ ਚੜ੍ਹਦੀ, ਮੈਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ।
ਤੁਸੀਂ ਕਹਿ ਰਹੇ ਹੋ ਕਿ ਹੁੰਜਾ ਫੇਰ ਜਿੱਤ ਹੋ ਸਕਦੀ ਹੈ ਕਿ ਅਗਰ ਆਮ ਆਦਮੀ ਪਾਰਟੀ ਤੇ Congress ਰਿਲਾਇੰਸ ਕਰਦੀਆਂ, ਗੱਠਜੋੜ ਕਰਦੀਆਂ ਨੇ Punjab ਦੇ ਵਿੱਚ, ਫਿਰ ਤੁਹਾਡਾ ਕੀ ਬਣੇਗਾ? ਗੱਲ ਤਾਂ ਇਹ ਆ ਰਹੀ ਹੈ, ਲੋਕ ਇਹ ਵੀ ਸੋਚ ਰਹੇ ਨੇ ਕਿ ਐਮਪੀ ਦੀ ਟਿਕਟ ਅਗਰ ਖਰੜ ਤੋਂ Congress ਨੂੰ ਦੇ ਦਿੱਤੀ ਮਹਾਗਠਬੰਧਨ ਦੇ ਵਿੱਚ, ਗੱਠਜੋੜ ਦੇ ਵਿੱਚ, ਤਾਂ ਤੁਸੀਂ ਵੋਟ ਪਾਓਗੇ Congress ਨੂੰ?
ਦੇਖੋ, ਗੱਲ ਪਤਾ ਕੀ ਹੈ, ਮੇਰਾ ਜੋ ਸ਼ੁਰੂ ਕੈਰੀਅਰ ਹੋਇਆ ਸਿਆਸੀ ਜ਼ਿੰਦਗੀ ਦਾ, ਸਰਪੰਚੀ ਤੋਂ ਹੋਇਆ।
ਹਾਂਜੀ।
ਪਿੰਡ ਸ਼ਹੀਦ ਵਾਲਾ ਸਰਪੰਚ ਰਿਹਾ ਮੈਂ।
ਹਾਂਜੀ।
ਉਸ ਤੋਂ ਬਾਅਦ ਮੈਂ ਯੂਥ Congress 'ਚ ਆਇਆ, ਮੈਂਬਰ ਸੈਨੇਟ ਸਿੰਡੀਕੇਟ ਰਿਹਾ, 48 ਸਾਲ Congress ਲਗਾਏ। 2 ਸਾਲ ਪਹਿਲਾਂ ਮੈਨੂੰ ਕਿਸੇ ਖਾਸ ਕਾਰਨਾਂ ਕਰਕੇ, ਹਲਕੇ ਚੰਨੀ ਵਾਲੇ ਮਖੌਟੇ ਵਾਲੇ ਕਰਕੇ ਇੱਧਰ ਆਉਣਾ ਪਿਆ। ਲੇਕਿਨ ਮੈਂ ਹਮੇਸ਼ਾ ਸਬਰ ਵਾਲਾ ਬੰਦਾ, ਸਬਰ ਸੰਤੋਖ ਵਾਲਾ ਬੰਦਾ। ਜੋ ਪਾਰਟੀ ਹਾਈ ਕਮਾਂਡ ਹਿੱਤ ਵਿੱਚ ਫੈਸਲਾ ਕਰੇਗੀ, ਸੂਬੇ ਦੇ ਪਾਰਟੀ ਦੀ ਮਨਜ਼ੂਰ ਹੋਏਗਾ। ਇਹ ਕੋਈ ਗੱਲ ਨਹੀਂ ਹੈ। ਜੇ ਮੈਂ ਪਾਰਟੀ ਛੱਡਣੀ ਹੁੰਦੀ, ਮੈਂ ਇੰਨੇ ਇਲੈਕਸ਼ਨ ਲੜੇ, ਇੱਥੋਂ ਹਾਰਿਆ ਵੀ ਜਿੱਤਿਆ ਵੀ ਹੈ, ਮੈਂ ਪਹਿਲਾਂ ਛੱਡ ਦਿੰਦਾ। ਇਸ ਵਾਰ ਤਾਂ ਕਾਰਨ ਕੋਈ ਐਸੇ ਪੈਦਾ ਹੋ ਗਏ, ਮਜਬੂਰ ਹੋ ਕੇ ਸਾਥੀਆਂ ਨੇ ਕਿਹਾ ਕਿ ਸਾਡੀ ਬੜੀ ਹੇਠੀ ਹੋਈ ਹੈ ਤੇ ਅਸੀਂ ਇਸ ਪਾਰਟੀ ਵਿੱਚ ਨਹੀਂ ਰਹਿਣਾ, ਤਾਂ ਸਾਨੂੰ ਪੱਲਾ ਫੜਨਾ ਪਿਆ ਝਾੜੂ ਦਾ ਉਸ ਮੁਤਾਬਕ। ਤੇ ਝਾੜੂ ਦੀ ਬੜੀ ਬੇਮਿਸਾਲ ਜਿੱਤ ਹੋਈ ਹੈ। ਅੱਜ ਵੀ ਭਗਵੰਤ ਮਾਨ ਜੀ, ਕੇਜਰੀਵਾਲ ਜੀ ਆਪਣੇ ਢੰਗ ਨਾਲ ਲੱਗੇ ਹੋਏ ਨੇ ਕਿ Punjab ਨੂੰ ਕਿਵੇਂ ਵਿਕਾਸ ਦੀਆਂ ਲੀਹਾਂ ਤੇ ਅੱਗੇ ਲੈ ਕੇ ਜਾ ਸਕੇ। ਇਸ ਲਈ ਇਹ ਜੋ ਸਾਰਾ ਫੈਸਲਾ ਹਾਈ ਕਮਾਂਡ ਤੇ ਨਿਰਭਰ ਕਰਦਾ ਹੈ, ਤੇ ਜਿਹੜੀਆਂ ਆਪਣੀਆਂ ਵਿਊਜ਼ ਦੇਣੇ ਹੈ Punjab Congress ਨੇ ਜਾਂ Punjab ਆਮ ਪਾਰਟੀ ਨੇ, ਉਹ ਆਪਣੇ ਆਪਣੇ ਰੱਖਣੇ ਹੈ। ਫੈਸਲਾ ਹਾਈ ਕਮਾਂਡ ਨੇ ਕਰਨਾ, ਜੋ ਹੋਏਗਾ ਤੁਹਾਨੂੰ ਮਨਜ਼ੂਰ ਹੋਣਾ ਚਾਹੀਦਾ, ਮੈਂ ਸਮਝਦਾ।
ਅੱਛਾ, ਸੋਨੀਆ ਗਾਂਧੀ ਜੀ ਨਾਲ ਤੁਹਾਡਾ ਬਹੁਤ ਨਜ਼ਦੀਕੀ ਰਿਸ਼ਤਾ ਰਿਹਾ, ਤੁਸੀਂ ਇੰਨੇ ਸਾਲ Congress ਦੇ ਵਿੱਚ ਰਹੇ ਹੋ, ਰਾਹੁਲ ਗਾਂਧੀ ਜੀ ਨਾਲ ਵੀ ਕਾਫੀ ਵਾਰ ਮੁਲਾਕਾਤਾਂ ਹੋਈਆਂ, ਤਾਂ ਹੁਣ ਗੱਠਜੋੜ ਤੋਂ ਬਾਅਦ ਜਦੋਂ ਰੈਲੀ ਕਰਨ ਵਾਸਤੇ ਰਾਹੁਲ ਗਾਂਧੀ ਜੀ ਜਾਂ ਫਿਰ ਸੋਨੀਆ ਗਾਂਧੀ ਜੀ ਆਉਂਦੇ ਨੇ, ਤਾਂ ਕਿਵੇਂ ਦੋਨੋਂ ਤੁਸੀਂ ਇੱਕ ਸਟੇਜ ਦੇ ਉੱਤੇ ਕਿਵੇਂ ਅੱਖਾਂ ਦੇ ਨਾਲ ਅੱਖਾਂ ਮਿਲਾਉਣਗੇ? ਕਿਉਂਕਿ ਤੁਸੀਂ ਬਹੁਤ ਦੇਰ ਸੇਵਾ ਕੀਤੀ, ਤੁਸੀਂ ਹਮੇਸ਼ਾ ਉਹਨਾਂ ਨੂੰ ਪਾਰਟੀ ਛੱਡਣ ਤੋਂ ਬਾਅਦ ਭੰਡਿਆ ਹੀ ਬਹੁਤ ਹੈ ਕਿ ਹਾਂ ਮੇਰੀ ਸੁਣਵਾਈ ਨਹੀਂ ਕੀਤੀ ਜਾਂ ਫਿਰ ਇਹਨਾਂ ਨੇ ਗਲਤ ਫੈਸਲਾ ਲਿਆ। ਇਹ ਕਿਵੇਂ ਪੋਸੀਬਲ ਕਿਵੇਂ ਹੈ?
ਦੇਖੋ, ਇਹਦੇ 'ਚ ਨਾ ਮੈਂ ਪਹਿਲਾਂ ਕਿਹਾ, ਜਿਹੜੇ ਜ਼ਾਤੀ ਹਿੱਤ ਪਿੱਛੇ ਆ ਜਾਂਦੇ ਆ ਹਮੇਸ਼ਾ, ਉਹ ਜ਼ਾਤੀ ਹਿੱਤ ਤਾਂ ਮੇਰਾ ਬਣਿਆ ਨਹੀਂ ਬਣਿਆ, ਲੇਕਿਨ ਜੋ ਸਮੀਕਰਨ Punjab ਦੇ ਹਿੱਤ ਵਿੱਚ ਜਾਂ ਇਹਨਾਂ ਪਾਰਟੀਆਂ ਹਿੱਤ 'ਚ ਹੋਣਗੇ, ਝਾੜੂ ਦੇ ਜਾਂ ਪੰਜੇ ਦੇ, ਉਹ ਦੇਖ ਕੇ ਲੀਡਰਾਂ ਨੇ ਫੈਸਲਾ ਕਰਨਾ, ਜੋ ਕੁਛ ਕਰਨਾ ਸਾਨੂੰ ਮਨਜ਼ੂਰ ਹੋਏਗਾ। ਮੈਂ ਤਾਂ ਪਹਿਲਾਂ ਹੀ ਡਿਸਪਲਿਨ 'ਚ ਰਿਹਾ, ਹੁਣ ਡਿਸਪਲਿਨ 'ਚ ਰਹਿ ਕੰਮ ਚੱਲਣਾ। ਜੋ ਪਾਰਟੀ ਸੇਵਾ ਲਾਏਗੀ ਡਟ ਕੇ ਨਿਭਾਵਾਂਗੇ, ਕੁਝ ਵੀ ਕਰਨਾ ਪੈਣਾ ਸਾਨੂੰ।
ਜੋ ਇੰਡੀਆ ਗਠਬੰਧਨ ਹੋ ਰਿਹਾ ਹੈ, ਉਸ ਦੇ ਵਿੱਚ ਅਗਰ ਆਮ ਆਦਮੀ ਪਾਰਟੀ ਤੇ ਕਾਂਗਰਸ ਗੱਠਜੋੜ ਕਰਦੀ ਹੈ Punjab ਦੇ, ਤਾਂ ਹੁੰਜਾ ਫਿਰ ਜਿੱਤ ਹੋ ਸਕਦੀ ਹੈ। ਪਰ ਇਸ ਦੇ ਵਿੱਚ ਇਹਨਾਂ ਨੂੰ ਦੱਸਿਆ ਗਿਆ ਕਿ ਮੈਂ ਸਿਆਸਤ ਤੋਂ ਉੱਪਰ ਉੱਠ ਕੇ ਇਸ ਗਠਬੰਧਨ ਦੇ ਵਿੱਚ ਸਾਥ ਦੇਣ ਨੂੰ ਤਿਆਰ ਹਾਂ, ਭਾਵੇਂ ਕਿ ਕਾਂਗਰਸ ਛੱਡ ਚੁੱਕਾ, ਪਰ ਦੂਜੇ ਪਾਸੇ ਜਿੱਥੇ ਆਮ ਆਦਮੀ ਪਾਰਟੀ ਗੱਲ, ਇਹਨਾਂ ਦੱਸਿਆ ਕਿ ਹੁਣ ਮੈਂ ਆਮ ਆਦਮੀ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, ਜਿੱਥੇ ਵੀ ਹਾਈ ਕਮਾਨ ਡਿਊਟੀ ਲਗਾਏਗੀ ਉਸ ਤਰੀਕੇ ਦੇ ਨਾਲ ਹੀ ਮੈਂ ਉਹਨਾਂ ਦਾ ਪ੍ਰਚਾਰ ਕਰਾਂਗਾ, ਭਾਵੇਂ ਉਹ ਗੱਠਜੋੜ ਹੋਵੇ ਜਾਂ ਫਿਰ ਅਲੱਗ ਤੋਂ ਪਾਰਟੀ ਚੋਣ ਲੜੇ। ਦੂਜੇ ਕਿ ਆਉਣ ਵਾਲੇ ਦਿਨਾਂ ਵਿੱਚ ਕੀ ਗੱਠਜੋੜ ਹੁੰਦਾ ਹੈ Punjab ਦੇ ਵਿੱਚ, ਨਹੀਂ ਹੁੰਦਾ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।